ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖ ਰਹੇ ਹੋ turban king Jaskarandeep Singh YouTube channel. ਜਿਹਨੇ ਵੀਰ ਵੀਡੀਓ ਦੇਖ ਰਹੇ ਨੇ, ਆਪ ਸਭ ਦਾ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ ਜੀ।
Audio Jungle. Audio Jungle.
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖ ਰਹੇ ਹੋ turban king Jaskarandeep Singh YouTube channel. ਅੱਜ ਆਪਾਂ ਪੂਣੀ ਦੀ ਵੀਡੀਓ ਲੈ ਕੇ ਆਏ ਜੀ। ਇਹ ਜੋ ਤੁਸੀਂ ਪੂਣੀ ਦੀ ਵੀਡੀਓ ਦੇਖ ਰਹੇ ਹੋ, ਇਹ ਹੈਗਾ ਜੀ ਪਟਿਆਲਾ ਸ਼ਾਹੀ ਪੱਗ ਲਈ। ਇੱਕ ਪਾਸਿਓਂ ਤੁਸੀਂ turban ਦਾ ਲੜ ਫੜਨਾ ਜੀ, ਕਿਸੇ ਨੂੰ ਫੜਾ ਵੀ ਲੈਣਾ ਜਾਂ ਤੁਸੀਂ ਕਿਸੇ ਦੀਵਾਰ ਨਾਲ ਉਹਨੂੰ ਕਿਸੇ ਨਾਲ ਗੱਠ ਬੰਨ੍ਹ ਕੇ ਤੁਸੀਂ ਉਹਦੇ ਨਾਲ ਬੰਨ੍ਹ ਸਕਦੇ ਹੋ। ਸਭ ਤੋਂ ਪਹਿਲਾਂ ਤਕਰੀਬਨ ਇੱਕ ਮੀਟਰ ਦੀ ਚੌੜਾਈ ਦੇ ਹਿਸਾਬ ਨਾਲ ਆਪਾਂ ਦੋਨਾਂ ਪਾਸਿਆਂ ਤੋਂ ਪੱਗ ਦੇ ਲੜ ਫੜਨੇ ਆ। ਸਭ ਤੋਂ ਪਹਿਲਾਂ ਇੱਕ ਸਾਈਡ ਵਾਲਾ ਆਪਾਂ ਕੋਈ ਵੀ ਜੋ ਹਿੱਸਾ ਉਹ ਆਪਾਂ ਅੰਦਰਲੀ ਸਾਈਡ ਕਰਨਾ ਸੈਂਟਰ ਵੱਲ ਨੂੰ। ਇੱਕ ਸਾਈਡ ਨੀਚੇ ਕਰਨ ਤੋਂ ਬਾਅਦ ਉਸ ਤੋਂ ਬਾਅਦ ਜੋ ਉਹਦੇ ਅਲਟਰਨੇਟ ਵਾਲੀ ਸਾਈਡ ਆ ਉਹ ਵੀ ਆਪਾਂ ਅੰਦਰ ਕਰ ਦੇਣੀ ਆ ਸੈਂਟਰ ਵਾਲੀ ਜਗ੍ਹਾ 'ਤੇ। ਕਹਿਣ ਤੋਂ ਭਾਵ ਪੱਗ ਦੇ ਜੋ ਜੋ ਦੋਨੇ ਸਾਈਡਾਂ ਦੇ ਕੱਪੜੇ ਵਿੱਚ ਆਉਣੇ ਚਾਹੀਦੇ ਨੇ। ਇਹਨਾਂ ਕਰਨ ਤੋਂ ਬਾਅਦ ਸਿੰਪਲੀ ਸਾਈਡਾਂ ਤੋਂ ਆਪਾਂ ਪੱਗਾਂ ਦੇ ਦੋ ਲੜ ਫੜਨੇ ਆ ਜੀ। ਬਿਲਕੁਲ ਸਿੰਗਲ ਸਿੰਗਲ ਹੋਣੇ ਚਾਹੀਦੇ ਨੇ ਉਹ। ਹਲਕਾ ਹਲਕਾ ਉਹਨੂੰ ਆਪਾਂ ਝਟਕਾ ਮਾਰ ਕੇ ਬਾਕੀ ਜੋ ਕੱਪੜਾ ਨੀਚੇ ਬਿਠਾ ਲੈਣਾ ਹੈ ਅਤੇ ਇੱਥੇ ਆਪਾਂ ਇੱਕ ਛੋਟੀ ਜਿਹੀ ਗੱਠ ਮਾਰਨੀ ਹੈ ਜੀ, ਤਾਂ ਜੋ ਜੇਕਰ ਜਦੋਂ ਆਪਾਂ ਪੱਗ ਖੜ੍ਹ ਕੇ ਬੰਨ੍ਹਦੇ ਹਾਂ ਤਾਂ ਇਹਦੇ ਨਾਲ ਕੀ ਆ, ਪੂਣੀ ਖੁੱਲ੍ਹਣ ਤੋਂ ਬਚਾਅ ਹੋ ਜਾਂਦਾ। ਬਹੁਤ ਹੀ ਹਲਕੀ ਜਿਹੀ ਗੱਠ ਮਾਰਨੀ ਆ। ਜਦੋਂ ਇਹ ਖੋਲ੍ਹਣੀ ਤਾਂ ਸਭ ਸਿਰ ਵਾਲਾ ਖਿੱਚ ਕੇ ਸਿਰ ਇਹਦਾ ਇਹਨੇ ਖੁੱਲ੍ਹ ਜਾਣਾ। ਅਤੇ ਜਦੋਂ ਪੂਣੀ ਨੂੰ ਇਕੱਠਾ ਕਰਨਾ, ਸਿੰਪਲੀ ਸਾਈਡਾਂ ਤੋਂ ਸਿੰਗਲ ਲੜ ਫੜਨੇ ਆ। ਉਸ ਤੋਂ ਬਾਅਦ ਉਹਨੂੰ ਹਲਕਾ ਜਿਹਾ ਝਟਕਾ ਮਾਰ ਕੇ, ਤੁਸੀਂ ਦੇਖ ਰਹੇ ਹੋ ਮੋਟਾ ਪਾਸਾ ਨੀਚੇ ਬਹਿ ਰਿਹਾ ਅਤੇ ਉੱਤੇ ਦੋ ਸਿੰਗਲ ਲੜ ਨੇ, ਆਪਾਂ ਫੜ ਕੇ ਇਸ ਤਰੀਕੇ ਨਾਲ ਪੂਣੀ ਕਰਨੀ ਆ। ਮਿਨੀਮਮ ਚੌੜਾਈ ਪੱਗ ਦੀ ਇੰਨੀ ਰੱਖਣੀ ਆ, ਤਕਰੀਬਨ ਇੱਕ ਗਿੱਠ ਜਿੰਨੀ ਇਹਦੀ ਜੋ ਚੌੜਾਈ ਹੈਗੀ ਆ। ਇਹ ਤੁਸੀਂ ਪਟਿਆਲਾ ਸ਼ਾਹੀ ਸਿੰਪਲ ਜੋ ਆਪਾਂ ਪੇਚਾਂ ਵਾਲੀ ਪੱਗ ਬੰਨ੍ਹਦੇ ਆ ਉਹਦੇ ਲਈ ਪਾਉਣੀ ਆ। ਅਤੇ ਸਿੰਪਲ ਤਰੀਕਾ, ਮੋਸਟਲੀ ਹਰ ਇੱਕ ਪੱਗ ਦੇ ਵਿੱਚ ਸਿੰਪਲ ਤਰੀਕੇ ਦੀ ਪੂਣੀ ਆ, ਉਹਦੇ ਨਾਲ ਜ਼ਿਆਦਾ ਪੱਗ ਸਹੀ ਆਉਂਦੀ। ਇਸ ਤਰੀਕੇ ਨਾਲ ਤੁਸੀਂ ਜੋ ਪੂਣੀ ਕਰਨੀ ਆ। ਕਈ ਵਾਰ ਕੀ ਹੁੰਦਾ, ਕੁਝ ਵੀਰ ਪੂਣੀ ਕਰਨ ਦਾ ਸਟਾਈਲ ਵੱਖਰਾ ਅਤੇ ਕਾਫੀ ਜ਼ਿਆਦਾ ਤੇਜ਼ੀ 'ਚ ਪੂਣੀ ਕਰਦੇ ਆ, ਆਹ ਸਟੈਪ ਉਹ ਸਕਿੱਪ ਕਰ ਦਿੰਦੇ ਆ। ਇੱਦਾਂ ਇਕੱਲਾ ਇਕੱਲਾ ਜੋ ਸਾਈਡਾਂ ਵਾਲੇ ਦੋ ਲੜ ਫੜ ਕੇ ਪੂਣੀ ਨਹੀਂ ਕਰਦੇ, ਜਿਹਦੇ ਕਰਕੇ ਉਹਨਾਂ ਦੀ ਪੂਣੀ ਉਹ ਸਹੀ ਨਹੀਂ ਹੋ ਪਾਉਂਦੀ ਅਤੇ ਅੱਗੇ ਜਾ ਕੇ ਪੱਗ ਬੰਨ੍ਹਣ ਵੇਲੇ ਉਹਨਾਂ ਨੂੰ ਪ੍ਰੋਬਲਮ ਆਉਂਦੀ ਆ। ਹੋ ਸਕਦਾ ਕਈ ਵਾਰ ਉਹਨਾਂ ਦੀ ਪੂਣੀ ਆ ਘੁੰਮ ਜਾਂਦੀ ਆ। ਸੋ ਇਹਨਾਂ ਗੱਲਾਂ ਦਾ ਖਾਸ ਖਿਆਲ ਰੱਖਣਾ ਜੀ। ਉਮੀਦ ਆ ਜੀ ਇਹ ਜੋ ਵੀਡੀਓ ਆ ਤੁਹਾਡੇ ਲਈ ਹੈਲਪਫੁਲ ਹੋਵੇਗੀ। ਪਟਿਆਲਾ ਸ਼ਾਹੀ ਪੇਚਾਂ ਵਾਲੀ ਪੱਗ ਦੇ ਲਈ ਇਹ ਜੋ ਆ ਵੀਡੀਓ ਆ, ਇਸ ਤੋਂ ਥੋੜ੍ਹੀ ਜਿਹੀ ਜ਼ਿਆਦਾ ਚੌੜਾਈ ਤੁਸੀਂ ਲੋੜ ਮੁਤਾਬਕ ਵਧਾ ਸਕਦੇ ਹੋ।
ਅਗਲੀ ਜੋ ਆਪਣੀ ਪੂਣੀ ਆ ਉਹ ਹੈਗੀ ਆ ਜੀ ਮਲਟੀਪਲ ਪੇਚਾਂ ਵਾਲੀ ਪੱਗ ਦੀ ਪੂਣੀ। ਜੋ ਇਸ ਤੋਂ ਪਹਿਲਾਂ ਤੁਸੀਂ ਵੀਡੀਓ ਦੇਖੀ ਆ ਜੀ ਮਲਟੀਪਲ ਪੇਚਾਂ ਵਾਲੀ ਵੀਡੀਓ ਦੀ, ਇੱਕ ਤੋਂ ਆਪਾਂ ਐਵਰੇਜ ਦੇ ਲਾ ਕੇ ਚੱਲੀਏ ਸੱਤ ਅੱਠ ਤੋਂ ਲੈ ਕੇ ਦਸ ਬਾਰਾਂ ਪੰਦਰਾਂ ਲੜ ਇੱਕ ਪੇਚ ਤੋਂ ਬਰੀਕ ਬਰੀਕ ਜੋ ਪੇਚ ਬਣੇ ਹੁੰਦੇ ਮਲਟੀਪਲ ਪੇਚਾਂ ਵਾਲੀ ਪੱਗ, ਉਹ ਕਿੱਦਾਂ ਬਣਾਉਣੇ ਆ ਉਹਦੀ ਜ਼ਿਆਦਾਤਰ ਨੱਬੇ ਪਰਸੈਂਟ ਪੱਗ ਦੀ ਬੰਨ੍ਹਣ ਵੇਲੇ ਦੀ ਗੱਲ ਆ ਜੀ, ਉਹ ਆਪਣੀ ਪੂਣੀ 'ਤੇ ਡਿਪੈਂਡ ਕਰਦਾ, ਕਿਉਂਕਿ ਉਹ ਜੋ ਲੜ ਹੁੰਦੇ ਆ ਆਪਾਂ ਪੂਣੀ ਇਸ ਤਰੀਕੇ ਨਾਲ ਕੀਤੀ ਹੁੰਦੀ ਆ ਕਿ ਆਪਾਂ ਨੂੰ ਫਰੰਟ 'ਤੇ ਜਦੋਂ ਆਪਾਂ ਇੱਕ ਲੜ 'ਚੋਂ ਜ਼ਿਆਦਾ ਲੜ ਕੱਢਦੇ ਆ ਆਪਾਂ ਨੂੰ ਜ਼ਿਆਦਾ ਮਿਹਨਤ ਕਰਨੀ ਨਹੀਂ ਪੈਂਦੀ, ਉਹਦੇ 'ਤੇ ਥੋੜ੍ਹਾ ਜ਼ਿਆਦਾ ਟਾਈਮ ਲੱਗਦਾ, ਇਸ ਕਰਕੇ ਉਹਦੀ ਪੂਣੀ ਥੋੜ੍ਹੀ ਅਲੱਗ ਆ। ਸਭ ਤੋਂ ਪਹਿਲਾਂ ਆਪਾਂ ਪੱਗ ਦਾ ਸਿਰਾ ਫੜਨਾ, ਉਸ ਤੋਂ ਬਾਅਦ ਉਹਨੂੰ ਨੀਚੇ ਛੱਡ ਕੇ ਬਰਾਬਰੋਂ ਤਕਰੀਬਨ ਇੱਕ ਮੀਟਰ ਦੀ ਚੌੜਾਈ ਦੇ ਵਿੱਚ ਆਪਣੇ ਹੱਥ ਖੋਲ੍ਹ ਲੈਣੇ ਆ। ਇੱਕ ਸਿਰਾ ਜੋ turban ਦਾ ਆਪਾਂ ਸਭ ਤੋਂ ਪਹਿਲਾਂ ਵਿੱਚ ਦੇਣਾ ਜੀ, ਉਸ ਤੋਂ ਬਾਅਦ ਉਹਦੇ ਸਾਹਮਣੇ ਵਾਲਾ ਹਿੱਸਾ, ਫਿਰ ਉਸ ਤੋਂ ਬਾਅਦ ਦੋਨਾਂ ਹਿੱਸਿਆਂ ਨੂੰ ਬਰਾਬਰ ਮਿਲਾ ਲੈਣਾ ਜੀ ਆਪਾਂ। ਅਤੇ ਹੱਥਾਂ ਦੀ ਪੋਜੀਸ਼ਨ ਤੁਸੀਂ ਦੇਖ ਰਹੇ ਹੋ ਇਸ ਟਾਈਮ ਵੀਡੀਓ ਦੇ ਵਿੱਚ। ਲੜਾਂ ਨੂੰ ਬਿਲਕੁਲ ਨਾਲ ਲਗਾ ਕੇ ਫਿਰ ਉਸ ਤੋਂ ਬਾਅਦ ਆਪਾਂ ਕੀ ਕਰਨਾ, ਹਲਕੀ ਜਿਹੀ ਪੂਣੀ ਨੂੰ ਖਿੱਚਣਾ। ਖਿੱਚਣ ਤੋਂ ਬਾਅਦ ਖਿੱਚਣਾ ਜ਼ਰੂਰੀ ਆ ਹਰੇਕ ਜੋ ਤੁਸੀਂ ਕੋਈ ਵੀ ਪੂਣੀ ਕਰਦੇ ਹੋ। ਉਸ ਤੋਂ ਬਾਅਦ ਇੱਕ ਪੇਚ ਨੂੰ ਕਹਿਣ ਤੋਂ ਭਾਵ ਜੋ ਇੱਕ ਲੜ ਹੋਊਗਾ ਪੂਣੀ ਦਾ ਪੱਲਾ, ਉਹਨੂੰ ਦੋ ਜਾਂ ਤਿੰਨ ਵਾਰ ਇਕੱਠਾ ਕਰਨਾ। ਤਕਰੀਬਨ ਦੋ ਤਿੰਨ ਪੱਲੇ ਆਪਾਂ ਨੂੰ ਮਿਲ ਜਾਣਗੇ ਜਦੋਂ ਆਪਾਂ ਇਕੱਠੇ ਕਰਾਂਗੇ। ਉਹਨਾਂ ਨੂੰ ਦੋ ਦੋ ਤਿੰਨ ਤਿੰਨ ਵਾਰ ਇਕੱਠਾ ਕਰਦੇ ਆਵਾਂਗੇ ਤਾਂ ਉਹਦੇ ਵਿੱਚ ਬਰੀਕ ਬਰੀਕ ਪੇਚ ਬਣਦੇ ਜਾਣਗੇ। ਉਹ ਆ ਜਦੋਂ ਆਪਾਂ ਸੈਂਟਰ 'ਚੋਂ ਪੱਗ ਬੰਨ੍ਹਦੇ ਆ ਬਟਨ ਸੌਰੀ ਮਲਟੀਪਲ ਪੇਚਾਂ ਵਾਲੀ, ਉਹਦੇ ਲਈ ਕਾਫੀ ਜ਼ਿਆਦਾ ਹੈਲਪ ਕਰਦੇ ਆ, ਆਸਾਨੀ ਦੇ ਨਾਲ ਜ਼ਿਆਦਾ ਪੇਚ ਬਣ ਜਾਂਦੇ ਆ। ਤੁਸੀਂ ਹੁਣ ਦੇਖ ਸਕਦੇ ਹੋ ਕਿ ਆਪਾਂ ਸਿਰੇ ਤੋਂ ਪੱਲਾ ਫੜਿਆ ਬਿਲਕੁਲ ਉਹਦੇ ਨਾਲ ਵਾਲਾ, ਫਿਰ ਉਸ ਨੂੰ ਖਿੱਚ ਕੇ ਫੇਰ ਦੁਬਾਰਾ ਫੜ ਲੈਣਾ, ਖਿੱਚ ਕੇ ਇੱਕ ਪੱਲਾ ਫੇਰ ਫਿਰ ਉਸ ਨੂੰ ਖਿੱਚਣਾ ਹੈ, ਇੱਕ ਪੱਲਾ ਵਿੱਚੋਂ ਕੱਢ ਲਿਆ ਆਪਾਂ, ਫੇਰ ਖਿੱਚ ਲਿਆ। ਇਸ ਤਰੀਕੇ ਨਾਲ ਆਪਾਂ ਘੱਟੋ ਘੱਟ ਛੇ ਸੱਤ ਜਾਂ ਅੱਠ ਜਾਂ ਦਸ ਗੇਅਰ ਵੀ ਇਕੱਠੀ ਕਰ ਸਕਦੇ ਹਾਂ। ਇਹ ਵਾਰ ਤਿੰਨ ਵਾਰ, ਇਹ ਚਾਰ ਵਾਰ ਹੋ ਗਿਆ ਚੌਥਾ ਲੜ, ਇਹ ਪੰਜ, ਛੇਵਾਂ ਲੜ ਫੜਿਆ, ਇਹ ਇਹ ਆਪਾਂ ਸੱਤ ਵਾਰ ਇਕੱਠਾ ਕੀਤਾ ਜੀ। ਜਦੋਂ ਇਹ ਸਾਹਮਣੇ ਸੈਂਟਰ ਦੇ ਵਿੱਚ ਆਉਣਗੇ, ਸੱਤ ਪੇਚ ਦਾ ਪੱਕੇ ਬਣਨੇ ਬਣਨੇ। ਉਸ ਤੋਂ ਬਾਅਦ ਅੱਗੇ ਇਹਨਾਂ ਦੇ ਵਿੱਚੋਂ ਤੁਸੀਂ ਡਬਲ ਕਰ ਸਕਦੇ ਹੋ ਇਹਨਾਂ ਨੂੰ। ਜਦੋਂ ਪੇਚ ਲਗਾਉਣਾ ਉਦੋਂ ਤੁਸੀਂ ਸੱਤਾਂ ਤੋਂ ਚੌਦਾਂ ਪੇਚ ਬੜੇ ਆਰਾਮ ਨਾਲ ਬਣਾ ਸਕਦੇ ਹੋ। ਇਸ ਤਰੀਕੇ ਦੀ ਪੂਣੀ ਹੋਊਗੀ। ਪਹਿਲਾਂ ਹੀ ਜੋ ਤੁਹਾਡੇ ਪੂਣੀ ਦੇ ਵਿੱਚ ਪੇਚ ਹੋਣਗੇ ਮਲਟੀਪਲ ਤਹਿਾਂ ਬਣੀਆਂ ਹੋਣਗੀਆਂ, ਤੁਹਾਨੂੰ wattan wali pagg ਦੇ ਵਾਂਗ ਉਹਨਾਂ ਨੂੰ ਅੱਗੇ ਲਿਆ ਕੇ ਫਿਰ ਸਾਫ਼ ਕਰਕੇ ਜ਼ਿਆਦਾ ਮਿਹਨਤ ਕਰਨ ਦੀ ਲੋੜ ਨਹੀਂ ਪੈਣੀ। ਇਹ ਪੱਗ ਦੀ ਜੋ ਵੀ ਪੂਣੀ ਦਾ ਸਟਾਈਲ ਸੀਗਾ ਥੋੜ੍ਹਾ ਡਿਫਰੈਂਟ ਸੀਗਾ। ਸੋ ਜਿਨ੍ਹਾਂ ਵੀਰਾਂ ਦੇ ਇਹ ਪੂਣੀ ਨੂੰ ਰਿਲੇਟਡ ਮਲਟੀਪਲ ਪੇਚਾਂ ਨੂੰ ਡਾਊਟ ਸੀਗੇ ਉਹ ਕਲੀਅਰ ਹੋ ਗਏ ਹੋਣਗੇ। ਅਤੇ ਇਸ ਤੋਂ ਬਾਅਦ ਅਗਲੀ ਇੱਕ ਆਪਣੀ ਪੂਣੀ ਆ ਜੀ wattan wali pagg ਦੀ, ਉਹ ਤੁਸੀਂ ਅਗਲੇ ਪਾਰਟ ਦੇ ਵਿੱਚ ਦੇਖੋਗੇ। ਇਹ ਜੋ ਵੀਡੀਓ ਆ ਇਹ ਹੈਗੀ ਆ ਜੀ wattan wali pagg di pooni ਆਪਣੀ। ਸਿੰਪਲੀ ਇੱਕ ਸਾਈਡ ਤੋਂ ਆਪਾਂ ਕਿਸੇ ਅੰਗੂੰਡੀ ਦੇ ਨਾਲ ਜੋ ਇੱਕ ਲੜ ਪੱਗ ਦਾ ਬੰਨ੍ਹ ਦੇਣਾ। ਉਸ ਤੋਂ ਬਾਅਦ ਪਹਿਲਾਂ ਇੱਕ ਪਾਸਾ ਵਾਲਾ ਲੜ ਜੋ ਹੈ ਆਪਾਂ ਪੂਣੀ ਦਾ ਉਹ ਸੈਂਟਰ ਦੇ ਵਿੱਚ ਇਕੱਠਾ ਕਰ ਦੇਣਾ। ਉਸ ਤੋਂ ਬਾਅਦ ਦੂਸਰੇ ਸਿਰੇ ਵਾਲਾ, ਇਸ ਤਰੀਕੇ ਦੇ ਨਾਲ ਦੋਨਾਂ ਸਾਈਡਾਂ ਤੋਂ ਜੋ ਪੂਣੀ ਦੇ ਪੱਲੇ ਨੇ ਉਹਨਾਂ ਨੂੰ ਆਪਾਂ ਅੰਦਰ ਨੂੰ ਕਰ ਦੇਣਾ ਜੀ। ਹੱਥਾਂ ਦੀ ਪੋਜੀਸ਼ਨ ਤੁਸੀਂ ਦੇਖ ਸਕਦੇ ਹੋ, ਲੜਾਂ ਨੂੰ ਇਕੱਠੇ ਕਰਕੇ ਹਲਕੀ ਜਿਹੀ ਇੱਕ ਗੱਠ ਮਾਰਨੀ ਹੈ ਜੀ। ਉਸ ਤੋਂ ਬਾਅਦ ਜਦੋਂ ਪੱਗ ਇਕੱਠੀ ਕਰਨੀ ਹੈ ਬਿਲਕੁਲ ਸਿੰਪਲ ਤਰੀਕੇ ਦੇ ਨਾਲ, ਸਾਈਡ ਤੋਂ ਇੱਕ ਪੱਲਾ ਪੂਣੀ ਦਾ ਫੜਨਾ ਹੈ ਬਿਲਕੁਲ ਸਿੰਗਲ, ਅਤੇ ਇੱਧਰਲੀ ਸਾਈਡ ਤੋਂ ਵੀ ਸਿੰਪਲੀ ਉਹਨੂੰ ਇਕੱਠੇ ਕਰ ਜਾਣਾ। ਜ਼ਿਆਦਾ ਉਸਨੂੰ ਸਫਾਈ ਆਪਾਂ ਨਹੀਂ ਦੇਣੀ ਹੈਗੀ, ਸਿੰਪਲੀ ਪੂਣੀ ਦੇ ਪੱਲੇ ਚੱਕ ਚੱਕ ਕੇ ਉਹਨਾਂ ਨੂੰ ਆਪਾਂ ਇਕੱਠੇ ਕਰਦੇ ਜਾਣਾ ਹੈ। ਇਸ ਤੋਂ ਇਲਾਵਾ ਤੁਸੀਂ ਇਹਨੂੰ ਜੇ ਸਿੰਪਲੀ ਜਿੱਦਾਂ ਆਪਾਂ ਫੜਦੇ ਹਾਂ ਦੋ ਪੇਚਾਂ ਨੂੰ, ਇਸ ਤਰੀਕੇ ਨਾਲ ਤੁਸੀਂ ਇਹਨੂੰ ਰੋਲ ਕਰਕੇ ਇਹਦੀ ਪੂਣੀ ਆ ਉਹ ਕਰ ਸਕਦੇ ਹੋ। ਉਮੀਦ ਹੈ ਜੀ ਵੀਡੀਓ।